ਤੇ ਵੱਡੀ ਖਬਰ ਦਾ ਰੁਖ ਕਰਾਂਗੇ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਰਾਣੀਵਾਲ ਦੇ ਵਿੱਚ ਉਸ ਵੇਲੇ ਅਵਾਰਾ ਕੁੱਤਿਆਂ ਦਾ ਆਤੰਕ ਦੇਖਣ ਨੂੰ ਮਿਲਿਆ ਹੈ ਜਦੋਂ 80 ਸਾਲਾ ਬਜ਼ੁਰਗ ਦੇ ਉੱਪਰ ਕੁੱਤਿਆਂ ਦੇ ਝੁੰਡ ਨੇ ਹਮਲਾ ਕਰ ਦਿੱਤਾ। ਦੱਸ ਦਈਏ ਕਿ ਇਸ CCTV ਤਸਵੀਰ ਵੀ ਸਾਹਮਣੇ ਆਈ ਹੈ। ਬਜ਼ੁਰਗ ਨੇ ਦੱਸਿਆ ਹੈ ਕਿ ਉਹ ਆੜਤ ਤੋਂ ਵਾਪਸ ਆਉਂਦੇ ਸਮੇਂ ਘਰ ਦੇ ਲਈ ਸਮਾਨ ਲੈ ਕੇ ਆ ਰਿਹਾ ਸੀ ਕਿ ਅਚਾਨਕ ਉਸ ਦੇ ਉੱਪਰ ਅਵਾਰਾ ਕੁੱਤਿਆਂ ਨੇ ਧਾਵਾ ਬੋਲ ਦਿੱਤਾ ਤੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਨੇ ਆ ਕੇ ਉਹਨਾਂ ਅਵਾਰਾ ਕੁੱਤਿਆਂ ਨੂੰ ਬਚਾਇਆ, ਜਿਹੜਾ ਹੈ ਉਹਨਾਂ ਅਵਾਰਾ ਕੁੱਤਿਆਂ ਤੋਂ ਬਚਾਇਆ ਹੈ ਬਜ਼ੁਰਗ ਨੇ। ਰਾਣੀਵਾਲਾ ਦੇ ਰਹਿਣ ਵਾਲੇ ਬਾਪੂ ਸ਼ਰਵਣ ਸਿੰਘ ਨੂੰ ਕੁੱਤਿਆਂ ਨੇ ਕੱਟਣ ਦੇ ਕਾਰਨ ਇਲਾਜ ਦੇ ਦੌਰਾਨ ਡਾਕਟਰ ਦੇ ਵੱਲੋਂ 25 ਦੇ ਕਰੀਬ ਟਾਂਕੇ ਜਿਹੜੇ ਨੇ ਬਜ਼ੁਰਗ ਨੂੰ ਲਗਾਏ ਨੇ ਤੇ ਬਜ਼ੁਰਗ ਦੀ ਉਮਰ ਕਰੀਬ 80 ਸਾਲ ਹੈ, ਜਿਸ ਤੋਂ ਬਾਅਦ ਬਜ਼ੁਰਗ ਜਿਹੜਾ ਹੈ ਉਸ ਦੇ ਵੱਲੋਂ ਸਰਕਾਰ ਦੇ ਪਾਸੋਂ ਅਵਾਰਾ ਕੁੱਤਿਆਂ ਦਾ ਇੱਕ ਹੱਲ ਕੱਢਣ ਦੇ ਲਈ ਜਿਹੜਾ ਹੈ ਢੁਕਵਾਂ ਹੱਲ ਕੱਢਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ। ਤੇ ਪੰਜਾਬ ਦੇ ਵਿੱਚ ਅਵਾਰਾ ਕੁੱਤਿਆਂ ਦਾ ਆਤੰਕ ਜਿਹੜਾ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। 80 ਸਾਲਾ ਬਜ਼ੁਰਗ ਤੇ ਕੁੱਤਿਆਂ ਦੇ ਝੁੰਡ ਦਾ ਹਮਲਾ ਜਿਹੜਾ ਹੈ, 80 ਸਾਲਾਂ ਦੇ ਬਜ਼ੁਰਗ ਦੇ ਉੱਪਰ ਕੁੱਤਿਆਂ ਦੇ ਝੁੰਡ ਨੇ ਹਮਲਾ ਕੀਤਾ ਹੈ। ਗੰਭੀਰ ਰੂਪ ਦੇ ਵਿੱਚ ਬਜ਼ੁਰਗ ਜ਼ਖਮੀ ਹੋ ਗਿਆ, ਉਸ ਦੇ ਕਰਕੇ ਉਸ ਨੂੰ 25 ਟਾਂਕੇ ਲੱਗੇ ਨੇ। ਸਰਕਾਰ ਨੂੰ ਵੀ ਹੁਣ ਬਜ਼ੁਰਗ ਦੇ ਵੱਲੋਂ ਅਵਾਰਾ ਕੁੱਤਿਆਂ ਦੇ ਹੱਲ ਕੱਢਣ ਦੀ ਜਿਹੜੀ ਅਪੀਲ ਹੈ ਉਹ ਕੀਤੀ ਜਾ ਰਹੀ ਹੈ। ਬਜ਼ੁਰਗ ਤੇ ਅਵਾਰਾ ਕੁੱਤਿਆਂ ਦੇ ਹਮਲੇ ਦੀ ਜਿਹੜੀ CCTV ਹੈ ਉਹ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, CCTV ਕੈਮਰੇ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਕੁੱਤਿਆਂ ਦੇ ਇੱਕ ਝੁੰਡ ਦੇ ਵੱਲੋਂ ਬਜ਼ੁਰਗ ਤੇ ਹਮਲਾ ਕੀਤਾ ਜਾ ਰਿਹਾ ਹੈ। 80 ਸਾਲਾ ਬਜ਼ੁਰਗ ਤੇ ਕੁੱਤਿਆਂ ਦਾ ਜਿਹੜਾ ਝੁੰਡ ਹੈ ਉਹ ਹਮਲਾ ਕਰਦਾ ਹੈ। ਬੀਤੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ ਜਿਸ ਦੇ ਵਿੱਚ ਕਿ ਕੁੱਤਿਆਂ ਦੇ ਝੁੰਡ ਦੇ ਵੱਲੋਂ ਕਈ ਵਿਅਕਤੀਆਂ ਦੀ ਜਿਹੜੀ ਹੈ ਜਾਨ ਜਾ ਚੁੱਕੀ ਹੈ। ਹਮਲਾ ਕਰਨ ਦੇ ਕਰਕੇ ਕਈ ਵਿਅਕਤੀ ਜ਼ਖਮੀ ਹੋ ਚੁੱਕੇ ਨੇ ਤੇ ਕਈਆਂ ਦੀ ਤਾਂ ਜਾਨ ਵੀ ਚਲੀ ਗਈ ਹੈ। ਤੇ ਅਵਾਰਾ ਕੁੱਤਿਆਂ ਦਾ ਜਿਹੜਾ ਆਤੰਕ ਹੈ ਪੰਜਾਬ ਦੇ ਵਿੱਚ ਲਗਾਤਾਰ ਫੈਲਦਾ ਜਾ ਰਿਹਾ ਹੈ। ਹੁਣ ਸਰਕਾਰ ਦੇ ਵੱਲੋਂ ਜਿਹੜਾ ਹੈ, ਸਰਕਾਰ ਦੇ ਕੋਲੋਂ ਲੋਕਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਇਹਨਾਂ ਅਵਾਰਾ ਕੁੱਤਿਆਂ ਦੇ ਲਈ ਕੁਝ ਢੁਕਵਾਂ ਜਿਹੜਾ ਪ੍ਰਬੰਧ ਹੈ ਜਾਂ ਫਿਰ ਇਹਨਾਂ ਦਾ ਕੋਈ ਇੱਕ ਪੱਕਾ ਹੱਲ ਕਰਨ ਦੀ ਜਿਹੜੀ ਗੁਹਾਰ ਹੈ ਉਹ ਲੋਕਾਂ ਦੇ ਵੱਲੋਂ ਸਰਕਾਰ ਤੋਂ ਲਗਾਈ ਜਾ ਰਹੀ ਹੈ। CCTV footage ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਕੁੱਤਿਆਂ ਦੇ ਇੱਕ ਝੁੰਡ ਦੇ ਵੱਲੋਂ ਜਿਹੜਾ ਹੈ ਬਜ਼ੁਰਗ ਦੇ ਉੱਪਰ ਹਮਲਾ ਕੀਤਾ ਗਿਆ ਹੈ।
ਮੈਂ ਜੀ ਦੁਕਾਨ ਤੋਂ ਆ ਰਿਹਾ।
ਕਿਹੜੀ ਦੁਕਾਨ ਤੋਂ?
ਆੜ੍ਹਤੀਆਂ ਦੇ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਜਦੋਂ ਇੱਕ
ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਪੈ ਗਏ ਮੈਨੂੰ, ਕੋਈ ਗਾੜੀਓਂ ਪੈ ਗਏ।
ਕਿੰਨੇ ਕੁ ਕੁੱਤੇ ਸੀ?
ਛੇ ਕੁੱਤੇ, ਸੱਤ, ਇੱਕੋ ਜਿਹੇ ਹੈ ਵੀ, ਨਿੱਕੇ ਨਹੀਂ, ਇੱਕੋ ਜਿਹੇ।
ਤੇ ਕਿੰਨਾ ਕੁ ਜ਼ਖਮੀ ਕੀਤਾ ਤੁਹਾਨੂੰ?
ਜ਼ਖਮੀ ਮੈਨੂੰ ਜੀ ਆਹ ਵੇਖੋ ਪੰਜੀ ਚੌਂ ਥਾਈਂ ਬਾਹਾਂ ਮੇਰੀਆਂ ਤਾਂ ਆਹ ਜਿਹੜੀ ਮੇਰੀ ਉਂਗਲ ਨਹੀਂ ਸਿੱਧੀ ਉੱਠੀ ਨਾਲ ਉਹ ਤੱਕ ਲੱਗਾ।
ਦੋ ਥਾਈਂ ਆਏ ਗੁੱਟ ਤੇ ਉਹ ਇੱਕ ਬੰਨੇ ਹੱਡੀ ਨੂੰ ਦੰਦ ਵੱਜਾ, ਹੱਡੀ ਕਮਜ਼ੋਰ ਆ। ਇੱਕ ਆ ਹੱਥ ਦੀ ਨਾੜ ਟੁੱਕੀ ਆ ਖੱਬੇ ਦੀ।
ਤੇ ਬਾਪੂ ਜੀ, ਉਮਰ ਕਿੰਨੀ ਕੁ ਤੁਹਾਡੀ?
ਹਾਂਜੀ।
ਕਿੰਨੀ ਕੁ ਉਮਰ?
ਉਮਰ ਮੇਰੀ ਚਲੋ ਤੂੰ 80 ਗਿਣ ਲਓ, 80 ਤੋਂ ਸਾਲ 6 ਮਹੀਨੇ ਛੋਟਾ ਹੋਇਆ, 80 ਗਿਣ ਲਓ।
ਜਿਵੇਂ ਹੁਣ ਤੁਹਾਨੂੰ ਜਿੱਦਾਂ ਜ਼ਖਮੀ ਕਰਤਾ ਕੁੱਤਿਆਂ ਨੇ, ਉਸ ਤੋਂ ਬਾਅਦ ਫਿਰ ਕਿੱਥੋਂ ਇਲਾਜ ਕਰਾ ਰਹੇ ਜੀ?
ਇਲਾਜ ਭਾਈ ਆਪ ਦਾ ਜੀ ਕਰਾ ਰਿਹਾ ਪ੍ਰਾਈਵੇਟ, ਚੋਲੇ ਸਾਹਿਬ ਦਾ ਮੁੰਡਾ ਉਹਦੇ ਕੋਲ।
ਤੇ ਕਿੰਨੇ ਕੁ ਟਾਂਕੇ ਲੱਗੇ ਤੁਹਾਡੇ?
ਟਾਂਕੇ ਮੇਰੇ ਜੀ 25 ਲੱਗੇ ਆ।
ਬਾਪੂ ਜੀ ਆ ਰਹੇ ਆੜਤ ਤੋਂ, ਦੁਕਾਨ ਤੋਂ ਕੋਈ ਲੈ ਕੇ ਸੌਦਾ, ਤੇ ਰਾਹ ਦੇ ਵਿੱਚ ਇਹਨਾਂ ਨੂੰ ਛੱਪੜ ਦੇ ਲਾਗੇ 6-7 ਕੁੱਤੇ ਆ, ਕੋਈ ਪਿੱਛੋਂ ਪੈ ਗਿਆ, ਕੋਈ ਅੱਗੋਂ ਪੈ ਗਿਆ, ਤੇ ਬਹੁਤ ਮੁਸ਼ਕਲ ਜਾਨ ਬਚੀ ਬਾਪੂ ਦੀ। ਤੇ ਫਿਰ ਲਾਗੇ ਮੁੰਡੇ ਸੀ, ਉਹਨਾਂ ਨੇ ਛਡਾਇਆ। ਬਾਕੀ ਤੁਸੀਂ ਵੇਖ ਲਿਆ ਵਾ ਵੀ ਕਿੰਨੇ ਟਾਂਕੇ ਆ, 25-30 ਟਾਂਕੇ ਆ, ਨਾੜਾਂ ਥੱਲਿਓਂ ਦਿਖਦਾ ਪਈਆਂ। ਜੇ 30 ਸੈਕਿੰਡ ਦੇ ਵਿੱਚ ਸਾਰਾ ਕੁਝ ਹੋ ਗਿਆ। ਉੱਥੇ CCTV camera ਲੱਗਾ, ਉਹਦੇ ਵਿੱਚ ਆਉਣ ਡਿਆ ਵਾ, ਤੇ ਉਹ ਨਾਲ ਵੀਡੀਓ ਚਲਾ ਦਿਓ ਤੁਸੀਂ ਤੇ ਪਤਾ ਲੱਗ ਜੂਗਾ ਕਿ ਕਿਸ ਤਰ੍ਹਾਂ ਘਟਨਾ ਵਾਪਰੀ, ਕਿੰਨੇ ਕੁੱਤੇ ਆ। ਹੁਣ
ਹੁਣ ਵੇਖਿਆ ਜਾਵੇ ਤੇ ਇਹੋ ਜਿਹੀਆਂ ਕਈ ਘਟਨਾਵਾਂ ਹੋ ਗਈਆਂ ਪੰਜਾਬ ਦੇ ਵਿੱਚ, ਜਿਵੇਂ ਆ ਜਲੰਧਰ ਵਿੱਚ ਇੱਕ ਪ੍ਰਵਾਸੀ ਬੱਚੀ ਨੂੰ ਕੁੱਤੇ ਖਾ ਗਏ ਹਨਾ।
ਹਾਂਜੀ।
ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਹੋਈ ਜਾਂਦੀਆਂ ਵਾ। ਤੁਹਾਨੂੰ ਲੱਗਦਾ ਨਹੀਂ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਇੰਨਾ ਜਿਵੇਂ ਕੁੱਤੇ ਅਵਾਰਾ ਹੋ ਗਏ?
ਸਰਕਾਰ ਨੂੰ ਲੈਣਾ ਚਾਹੀਦਾ ਸੀ। ਅਸੀਂ ਜਦੋਂ ਛੋਟੇ ਹੁੰਦੇ, ਨਿੱਕੇ ਨਿੱਕੇ ਹੁੰਦੇ ਸੀ, ਤੇ ਉਦੋਂ ਕੁੱਤਿਆਂ ਨੂੰ ਪਾਉਣ ਆਉਂਦੇ ਹੁੰਦੇ ਸੀ ਦਵਾਈ ਗੁੜ ਦੇ ਵਿੱਚ, ਤੇ ਉਦੋਂ ਬਾਅਦ ਪਤਾ ਨਹੀਂ ਕੀ ਕਾਨੂੰਨ ਬਣਾਇਆ ਇਹਨਾਂ ਨੇ। ਉਹ ਕੁੱਤੇ ਹੁਣ ਦੋਨਾਂ ਦੀ, ਕੁੱਤਿਆਂ ਦੀ ਓਨੀ ਬੰਦਿਆਂ ਦੀ ਆਬਾਦੀ ਓਨੀ ਕੁੱਤਿਆਂ ਦੀ ਹੋ ਗਈ ਆ, ਤੇ ਨਾ ਬੱਚਾ ਜਾ ਸਕਦਾ ਬਾਹਰ, ਨਾ ਬਜ਼ੁਰਗ ਦਾ ਜਾ ਸਕਦਾ ਵਾ। ਤੇ ਹਰ ਚੌਥੇ ਪੰਜਵੇਂ ਦਿਨ ਇਹ ਘਟਨਾ ਵਾਪਰੀ ਹੁੰਦੀ ਕਿਤੇ ਨਾ ਕਿਤੇ, ਕਦੀ ਬੱਚੇ ਨੂੰ, ਕਦੇ ਬਜ਼ੁਰਗ ਨੂੰ, ਕਦੇ ਨਾ ਕਦੇ ਹੁੰਦਾ ਹੀ ਆ। ਤੁਸੀਂ ਜਦੋਂ ਮਰਜ਼ੀ ਨੈੱਟ ਖੋਲ੍ਹ ਕੇ ਵੇਖ ਸਕਦੇ ਜੀ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇੱਕ ਤੇ ਬਾਪੂ ਦਾ ਜ਼ਿਆਦਾ ਜਿਹੜਾ ਵਾ ਵੀ ਸਰੀਰ ਬਜ਼ੁਰਗ ਆ, ਤੇ ਇੱਕ ਮਿਡਲ ਕਲਾਸ family ਆ, ਤੇ ਹੁਣ ਖਰਚਾ ਇੰਨਾ ਕਿੱਥੋਂ ਲੱਗੇ? 4-5 ਹਜ਼ਾਰ ਰੁਪਈਆ ਲੱਗ ਚੁੱਕਾ ਵਾ, ਤੇ ਪੱਟੀ ਹੁੰਦੀ ਦੂਜੇ ਤੀਜੇ ਦਿਨ। ਤੇ ਅਸੀਂ ਤੇ ਉਹਨੇ ਵੀ ਕੁੱਤਿਆਂ ਦਾ ਹੁਣ ਇਲਾਜ ਤੇ ਇਹਦਾ ਔਖਾ ਸੌਖਾ ਹੋ ਗਿਆ, ਚਲੋ ਜਿਹੜਾ ਕਰਾਉਣਾ ਹੁਣ ਕਰਾ ਹੀ ਲੈਣਾ। ਬਾਕੀ ਕੁੱਤਿਆਂ ਦੀ ਜਿਹੜੀ ਆ ਵੀ ਇਹਨਾਂ ਦੀ ਕੋਈ ਨਾ ਕੋਈ ਕੀਤੀ ਜਾਵੇ ਨਸਬੰਦੀ ਫੜ ਕੇ ਜਿਹੜੇ।